ਬਹੁਤ ਬਹੁਤ ਧੰਨਵਾਦ ਆ ਸਾਡੇ ਵੀਰ ਵੰਗ ਭਰਾ ਦਾ।
ਸੋ ਦੇਖ ਸਕਦੇ ਹੋ ਤੁਸੀਂ ਬਹੁਤ ਜ਼ਿਆਦਾ ਬਰੀਕੀ ਨਾਲ ਦੁਬਾਰਾ ਜੱਜਮੈਂਟ ਹੋ ਰਹੀ ਹੈ।
ਬਾਈ ਗੁਰਦੀਪ ਸਿੰਘ, ਪਿੰਡ ਚੱਕ ਪੱਤੋ, ਜ਼ਿਲ੍ਹਾ ਬਠਿੰਡਾ ਦਾ ਸਨਮਾਨ ਕਰਦੇ ਸਾਡੇ ਪ੍ਰਧਾਨ ਜੀ।
ਸੋ ਟੋਕਨ ਨੰਬਰ ਜਿਹੜੇ 555, 299 ਅਤੇ 218 ਪਹੁੰਚ ਚੁੱਕੇ ਨੇ। ਬਹੁਤ ਬਰੀਕੀ ਦੇ ਨਾਲ ਜੱਜਮੈਂਟ ਚੱਲ ਰਹੀ ਹੈ ਦੋਸਤੋ। ਸੋ 330
ਜਗਦੀਪ ਸਿੰਘ son of Sardar Pal Singh, ਪਿੰਡ ਝੰਡੇ ਵਾਲਾ।
ਰਿੰਗ ਦੇ ਵਿੱਚ ਹੈ ਦੋਸਤੋ।
ਬਾਈ ਜਗਦੀਪ ਸਿੰਘ son of Sardar Pal Singh, ਪਿੰਡ ਝੰਡੇ ਵਾਲੇ ਦਾ ਵੀਰ ਸਟੇਜ ਤੇ ਪਹੁੰਚੇ। ਹਰਜਿੰਦਰ ਸਿੰਘ son of Sardar Jeet Singh master,
ਸੋ ਇੱਕ ਇੱਕ ਪੁਆਇੰਟ ਕਿਸਾਨ ਵੀਰਾਂ ਦੇ ਲਈ ਬਹੁਤ ਜ਼ਿਆਦਾ ਕੀਮਤੀ ਹੈ ਦੋਸਤੋ ਇਹ।
ਸਿੱਖਾਂ ਵਾਲਾ। ਮਨਜਿੰਦਰ ਸਿੰਘ son of Sardar Mangal Singh, ਪਿੰਡ ਸੋਹਲ, ਜ਼ਿਲ੍ਹਾ ਗੁਰਦਾਸਪੁਰ। ਡਾਕਟਰ ਬਲਜਿੰਦਰ ਸਿੰਘ ਵੜਿੰਗ।
ਸੋ ਜੱਜ ਸਾਹਿਬਾਨ ਆਪਸ ਵਿੱਚ ਗੱਲਬਾਤ ਕਰਦੇ ਹੋਏ ਉਸ ਤੋਂ ਬਾਅਦ ਸ਼ਾਇਦ ਫਾਈਨਲ ਰਿਜ਼ਲਟ ਤੁਹਾਡੇ ਸਾਹਮਣੇ ਕਰ ਦਿੱਤਾ ਜਾਵੇ ਦੋਸਤੋ। ਸੋ ਦੋਸਤੋ, ਇੱਕ ਵਾਰ ਫਿਰ ਤੋਂ ਜੱਜ ਸਾਹਿਬਾਨ
ਬਾਈ ਜੀ, ਮੋਹਰਾ ਮਿਲਕ ਬਿਊਟੀ ਵਾਲੀਆਂ ਮੱਝਾਂ ਨੂੰ ਲਾਸਟ ਕਾਲ ਆ, 5 ਮਿੰਟ ਦੇ ਵਿੱਚ ਵਿੱਚ ਆਪਣੀਆਂ ਮੱਝਾਂ।
ਚੈੱਕ ਕਰਦੇ ਹੋਏ।
ਬਾਈ ਜੀ, ਮਿਲਕ ਬਿਊਟੀ ਵਾਲੀ ਜਿਹੜੀ ਮੱਝ ਰਹਿੰਦੀ ਆ, ਜਲਦੀ ਰਿੰਗ ਦੇ ਵਿੱਚ ਲੈ ਕੇ ਪਹੁੰਚੋ।
ਸੋ ਕੱਲੀ ਕੱਲੀ ਮੱਝ ਨੂੰ ਦੁਬਾਰਾ ਤੋਂ ਚੈੱਕ ਕੀਤਾ ਜਾ ਰਿਹਾ ਦੋਸਤੋ।
ਬਾਕੀ
ਮਿਲਕ ਬਿਊਟੀ ਵਾਲੀਆਂ ਮੱਝਾਂ ਜਲਦੀ ਲੈ ਕੇ ਪਹੁੰਚੋ ਬਾਈ।
ਸੋ ਇਹਨਾਂ ਚਾਰ ਜਾਨਵਰਾਂ ਤੋਂ ਬਾਅਦ ਜੱਜ ਸਾਹਿਬਾਨ ਇੱਕ ਹੋਰ ਪਸ਼ੂ ਦੀ ਜੱਜਮੈਂਟ ਕਰ ਰਹੇ ਨੇ, ਦੇਖ ਰਹੇ ਨੇ ਬਾਡੀ ਸਟਰਕਚਰ।
ਠੀਕ ਹੈ ਜੀ।
ਸੋ ਕਿਤੇ ਨਾ ਕਿਤੇ ਰਿਜ਼ਲਟ ਤਿਆਰ ਹੋਣ ਵਿੱਚ ਬਹੁਤ ਜ਼ਿਆਦਾ ਸਮਾਂ ਲੱਗ ਰਿਹਾ, ਕਿਉਂਕਿ ਪੰਜਾਬ ਦੇ ਨੌਜਵਾਨ ਮਿਹਨਤ ਪੱਖੋਂ ਆਪਣੇ ਜਾਨਵਰਾਂ ਨੂੰ ਇੰਨਾ ਜ਼ਿਆਦਾ ਸ਼ਿੰਗਾਰ ਲਿਆਏ ਅਤੇ ਪਸ਼ੂ ਪਾਲਣ ਦੇ ਵਿੱਚ ਇੰਨੀ ਜ਼ਿਆਦਾ ਤਰੱਕੀ ਕਰ ਲਈ ਹੈ ਦੋਸਤੋ।
1479 ਟੋਕਨ ਨੰਬਰ ਦੋਸਤੋ ਦੇਖ ਸਕਦੇ ਹੋ ਤੁਸੀਂ। ਸੋ ਇਸ ਦੀ ਵੀ ਦੁਬਾਰਾ ਜੱਜਮੈਂਟ ਚੈਕਿੰਗ ਕਰ ਰਹੇ ਨੇ। ਛੋਟੇ ਛੋਟੇ ਬੱਚੇ ਵੀ ਆਪਣੇ ਜਾਨਵਰਾਂ ਦੇ ਨਾਲ ਆਏ ਹੋਏ ਨੇ।
ਇੱਕ ਨਾ ਪੰਜਾਬ dairyfarm ਨਾਂ ਤੋਂ ਪੇਜ ਆ ਯੂਟਿਊਬਰ ਵੀਰ ਦਾ, ਉਹ ਵੀ ਸਟੇਜ ਤੇ ਪਹੁੰਚੇ, ਲੋੜੀਂਦਾ ਵਾ ਕਮੇਟੀ ਮੈਂਬਰਾਂ ਨੂੰ। ਪੰਜਾਬ dairyfarm ਵਾਲਾ ਜਿਹੜਾ ਵੀ ਯੂਟਿਊਬਰ ਵੀਰ ਆ, ਜਿਹਦਾ ਪੇਜ ਆ, ਉਹ ਸਟੇਜ ਤੇ ਆ ਕੇ
ਸੋ ਦੋ ਜਾਨਵਰਾਂ ਦੇ ਵਿੱਚ
ਕਮੇਟੀ ਮੈਂਬਰਾਂ ਨੂੰ ਜ਼ਰੂਰ ਮਿਲੇ।
ਪਹਿਲਾਂ
ਹਾਂਜੀ, ਇੱਕ niliravi ਦੇ ਕੱਟੇ 2 ਦੰਦ niliravi ਰਿੰਗ ਦੇ ਵਿੱਚ ਲੈ ਕੇ ਪਹੁੰਚੋ ਜੀ।
ਚੈਕਿੰਗ ਹੋ ਗਈ ਦੋਸਤੋ।
ਮੱਝਾਂ ਦੇ ਆਪੋਜ਼ਿਟ ਰਿੰਗ ਆ ਜਿਹੜੀ, ਜਿਹਦੇ ਵਿੱਚ ਟਾਵਰ ਖੜਾ, ਉਧਰਲੇ ਪਾਸੇ ਪਹੁੰਚੋ।
ਗੁਰਭੇਜ ਸਿੰਘ ਪਿੰਡ ਜਫਰਵਾਲਾ,
niliravi ਕੱਟੇ 2 ਦੰਦ ਲੈ ਕੇ ਪਹੁੰਚੋ ਜੀ।
ਇੱਕ ਮਿੰਟ ਡਾਕਟਰ। ਗੁਰਭੇਜ ਸਿੰਘ ਪਿੰਡ ਜਫਰਵਾਲ, ਜ਼ਿਲ੍ਹਾ ਗੁਰਦਾਸਪੁਰ। ਬਾਈ ਜੀ ਬਿਕਰਮਜੀਤ ਸਿੰਘ ਪ੍ਰਧਾਨ ਜ਼ਿਲ੍ਹਾ ਗੁਰਦਾਸਪੁਰ,
ਸੋ ਨੰਬਰ 555 ਫਿਰ ਤੋਂ ਦੁਬਾਰਾ ਚੈੱਕਅਪ ਕਰ ਰਹੇ ਨੇ ਦੋਸਤੋ, ਦੇਖ ਸਕਦੇ ਹੋ ਤੁਸੀਂ। ਸੋ ਦੋਸਤੋ ਫਾਈਨਲ ਨੰਬਰ ਲੱਗ ਰਹੇ ਨੇ ਹੁਣ।
ਪ੍ਰਧਾਨ ਜ਼ਿਲ੍ਹਾ ਗੁਰਦਾਸਪੁਰ।
ਸੋ ਪੰਜਾਬ ਦੀ ਨੌਜਵਾਨ ਪੀੜ੍ਹੀ ਜਦੋਂ ਕੰਪੀਟੀਸ਼ਨਾਂ ਦੇ ਵਿੱਚ ਆਉਂਦੀ ਹੈ ਤਾਂ ਕਿਤੇ ਨਾ ਕਿਤੇ ਬਹੁਤ ਮਾਣ ਵਾਲੀ ਗੱਲ ਹੈ ਦੋਸਤੋ। 218 ਟੋਕਨ ਨੰਬਰ ਅਤੇ ਦੋਸਤੋ
ਜੀ ਆਇਆਂ ਕਹਿੰਦੇ ਉਹਨਾਂ ਨੂੰ, ਤਾਂ ਉਹਨਾਂ ਦਾ ਸਨਮਾਨ ਕਰਨਗੇ ਸਾਡੇ ਪ੍ਰਧਾਨ ਪਿੰਡੀ ਸਿੱਧੂ ਦੇ ਸਮੂਹ ਕਮੇਟੀ ਮੈਂਬਰ ਡਾਕਟਰ ਅਮਰਜੀਤ ਸਿੰਘ ਬਰਾੜ ਜੀ।
ਦੂਸਰਾ ਟੋਕਨ ਨੰਬਰ 1469, ਦੋਨਾਂ ਦੇ ਵਿੱਚ, ਦੋ ਪਸ਼ੂਆਂ ਦੇ ਵਿੱਚ ਦੁਬਾਰਾ ਤੋਂ ਕੰਪੀਟੀਸ਼ਨ ਹੋ ਰਿਹਾ ਅਤੇ ਜੱਜ ਸਾਹਿਬਾਨ ਚੈੱਕ ਕਰ ਰਹੇ ਨੇ ਦੋਸਤੋ ਬਹੁਤ ਬਰੀਕੀ ਦੇ ਨਾਲ ਕਿ ਇਹਨਾਂ ਦੇ ਵਿੱਚੋਂ ਕਿਹੜਾ ਜਾਨਵਰ ਡਿਜ਼ਰਵ ਕਰਦਾ। ਲਓ ਜੀ ਦੋਸਤੋ, ਇਹਨਾਂ ਸਾਰੇ ਟੋਕਨ ਨੰਬਰਾਂ ਦੇ ਵਿੱਚੋਂ ਹੁਣ ਫਾਈਨਲ ਰਿਜ਼ਲਟ ਅਨਾਉਂਸਮੈਂਟ ਹੋਵੇਗਾ ਥੋੜੇ ਟਾਈਮ ਤੱਕ।
ਡਾਕਟਰ ਅਮਰਜੀਤ ਸਿੰਘ ਬਰਾੜ ਵੈਟਰਨਰੀ ਬੋਰਡ ਵੀਰ ਨੇ ਮੇਲੇ ਦਾ
ਹਾਂਜੀ ਦੋਸਤੋ, ਸੋ ਅਨਾਉਂਸਮੈਂਟ
ਲਓ ਜੀ,
ਸਹਿਯੋਗ ਦਿੱਤਾ ਸਾਡੇ ਨਾਲ।
ਬਹੁਤ ਜਲਦੀ ਹੋ ਰਹੀ ਹੈ।
niliravi ਦਾ ਰਿਜ਼ਲਟ ਅਨਾਉਂਸ ਹੋਣ ਲੱਗਿਆ ਜੀ।
ਲਓ ਜੀ, niliravi ਦਾ ਰਿਜ਼ਲਟ ਅਨਾਉਂਸ ਹੋ ਰਿਹਾ ਦੋਸਤੋ, ਦੇਖ ਸਕਦੇ ਹੋ ਤੁਸੀਂ।
ਸਾਰੀ ਸਫਾਈ ਦੀ ਜ਼ਿੰਮੇਵਾਰੀ ਭਰਾ ਨੇ ਨਿਭਾਈ ਆ, ਬਹੁਤ ਖੂਬ ਨਿਭਾਈ ਆ। ਦਿਲੋਂ ਧੰਨਵਾਦ ਆ ਵੀਰ ਦਾ।
ਸੋ ਆਹ ਜਿਹੜੇ ਪਸ਼ੂ ਤੁਸੀਂ ਦੇਖ ਰਹੇ ਹੋ ਸਾਹਮਣੇ niliravi ਦੇ ਦੋਸਤੋ, ਇਹਨਾਂ ਦੇ ਵਿੱਚੋਂ ਹੁਣ ਫਸਟ, ਸੈਕੰਡ, ਥਰਡ ਅਨਾਉਂਸਮੈਂਟ ਹੋਣਗੇ ਦੋਸਤੋ।
ਸਾਰੀ ਕਮੇਟੀ ਰਿਣੀ ਆ ਵੀਰ ਦੀ ਸੇਵਕ ਬਾਈ ਦੀ।
ਲਓ ਜੀ, niliravi ਦਾ ਰਿਜ਼ਲਟ ਅਨਾਉਂਸ ਹੋਣ ਲੱਗਿਆ ਤੇ 2 ਦੰਦ niliravi ਕੱਟੇ 2 ਨੰਬਰ ਰਿੰਗ 'ਚ ਲਿਆਓ ਜੀ। niliravi 2 ਦੰਦ ਕੱਟੇ, ਰਿੰਗ ਸ਼ੁਰੂ ਹੋ ਗਿਆ ਜੀ। 2 ਨੰਬਰ ਰਿੰਗ ਦੇ ਵਿੱਚ niliravi 2 ਦੰਦ ਕੱਟੇ ਲਿਆਓ ਜੀ।
ਬੈਚ ਤਿਆਰ ਕਰ ਲਏ ਨੇ ਦੋਸਤੋ।
ਬਾਈ ਰਮਨਦੀਪ ਦਾ ਸਨਮਾਨ ਕਰਦੇ ਹੋਏ
ਥੋੜਾ ਸਮਾਂ ਰਹਿ ਗਿਆ ਹੁਣ
ਪ੍ਰਧਾਨ ਪਿੰਡੀ ਸਿੱਧੂ ਤੇ ਸਮੂਹ ਕਮੇਟੀ ਮੈਂਬਰ।
ਕਿਸਾਨ ਵੀਰਾਂ ਲਈ।
ਵੀਰੇ, ਜਦੋਂ ਨੰਬਰ ਬੋਲੇ ਨਾ ਮੱਝ ਅੱਗੇ ਲੈ ਜਾਓ ਬਸ, ਠੀਕ ਹੈ।
ਬਹੁਤ ਬਹੁਤ।
ਜਿਹੜੀਆਂ ਮਿਲਕ ਬਿਊਟੀ ਦੇ ਵਿੱਚ ਮੱਝਾਂ ਆਈਆਂ ਨੇ, 6 ਮੱਝਾਂ ਨੂੰ ਸਨਮਾਨਿਤ ਕੀਤਾ ਜਾਵੇਗਾ, ਜਿਹਦੇ ਵਿੱਚ ਟੋਕਨ ਨੰਬਰ 555 ਛੇਵਾਂ ਨੰਬਰ ਹੈ ਜੀ। ਆਜੀ ਵੀਰੇ, ਇੱਧਰ ਆਓ।
ਸੋ 555 ਛੇਵੇਂ ਨੰਬਰ ਤੇ ਆ ਚੁੱਕੀ ਹੈ ਦੋਸਤੋ, ਦੇਖ ਸਕਦੇ ਹੋ ਤੁਸੀਂ
ਆ ਵੀ ਛੇਵਾਂ ਨੰਬਰ ਤੇ ਦੇਖ ਲਓ ਮੱਝ, ਮਿਲਕ ਬਿਊਟੀ ਦੇ ਵਿੱਚ ਛੇਵੇਂ ਨੰਬਰ ਦੀ ਮੱਝ ਅੱਗੇ ਜੀ।
ਮਿਲਕ ਬਿਊਟੀ ਦੇ ਵਿੱਚ
ਟੋਕਨ ਨੰਬਰ 1479,
ਛੇਵੇਂ ਨੰਬਰ ਤੇ ਆਈ ਹੈ ਦੋਸਤੋ ਇਹ ਮੱਝ ਮਿਲਕ ਬਿਊਟੀ ਦੇ ਵਿੱਚ, niliravi ਦੇ ਵਿੱਚ।
1479, ਟੋਕਨ ਨੰਬਰ ਪੰਜਵਾਂ ਸਥਾਨ ਹੈ ਇਸ ਮੱਝ ਦਾ।
ਭਾਈ ਸੁਖਦੀਪ ਸਿੰਘ ਢਿੱਲੋਂ ਦਾ ਸਨਮਾਨ ਕਰਦੇ ਹੋਏ ਸਾਡੇ ਪ੍ਰਧਾਨ ਪਿੰਡੀ ਸਿੱਧੂ।
ਚੌਥਾ ਨੰਬਰ 299 ਨੰਬਰ ਤੇ ਆਈ ਜੀ, ਚੌਥੇ ਨੰਬਰ ਤੇ ਮੱਝ ਆਈ
ਸੋ ਚੌਥਾ ਨੰਬਰ ਵੀ ਅਨਾਉਂਸਮੈਂਟ ਹੋ ਚੁੱਕਿਆ ਦੋਸਤੋ, ਦੇਖ ਸਕਦੇ ਹੋ ਤੁਸੀਂ।
ਪਿੰਡ ਗਿਆਨਾ ਤੋਂ ਭਾਈ ਸੁਖਦੀਪ ਸਿੰਘ।
ਲਓ ਵੀ, ਤੀਜਾ ਸਥਾਨ ਟੋਕਨ ਨੰਬਰ 1469, ਇਹ ਤੀਜੇ ਨੰਬਰ ਤੇ ਮੱਝ ਆਈ 1469, ਤੀਜਾ ਸਥਾਨ।
ਸੋ ਥਰਡ ਅਨਾਉਂਸਮੈਂਟ ਹੋ ਚੁੱਕੀ ਹੈ ਦੋਸਤੋ, 1469 ਨੰਬਰ ਤੀਸਰੇ ਸਥਾਨ ਤੇ ਚਲੀ ਗਈ ਦੋਸਤੋ।
ਲਓ ਵੀ, ਇਹਦੇ ਲੈ ਜਿਹੜਾ ਵੀ ਨੰਬਰ ਹੋਗਾ
ਸੋ ਪਹਿਲੀ ਅਰੇ ਦੂਸਰੇ ਨੰਬਰ ਦੀ ਜੱਜਮੈਂਟ ਅਨਾਉਂਸ ਤੋਂ ਪਹਿਲਾਂ ਕਿਸਾਨ ਵੀਰਾਂ ਦੇ
ਅੰਮ੍ਰਿਤਸਰ ਵੇਰਕਾ ਪਿੰਡ ਆ ਬਾਈ ਇਹਦਾ ਵੀਰਾਂ ਨੂੰ। ਭਾਈ ਰਵਿੰਦਰ ਸਿੰਘ ਦੀ ਮੱਝ ਤੀਜੇ ਨੰਬਰ ਤੇ ਆਈ ਆ, ਅੰਮ੍ਰਿਤਸਰ ਜ਼ਿਲ੍ਹਾ ਵੇਰਕਾ ਪਿੰਡ ਦਾ ਮਿਲਕ ਬਿਊਟੀ ਦੇ ਵਿੱਚ।
ਦਿਲ ਦੀਆਂ ਧੜਕਣਾਂ ਰੁਕੀਆਂ ਹੋਈਆਂ ਨੇ ਦੋਸਤੋ।
ਲਓ ਜੀ, ਹੁਣ ਇਹਨਾਂ ਦੋ ਆ
ਸੋ ਬਹੁਤ ਬਹੁਤ ਮੁਬਾਰਕਾਂ ਵੀਰ ਨੂੰ, ਤੀਸਰੇ ਨੰਬਰ ਦੇ ਵਿੱਚ ਆ ਚੁੱਕੀ ਹੈ ਜੀ।
ਇਹਨਾਂ ਤੋਂ ਆਪ ਦੇਖੋ, ਤੁਹਾਨੂੰ ਕਿਹੜੀ ਲੱਗਦੀ ਆ, ਤੁਹਾਡਾ ਵੀ ਥੋੜਾ ਜਿਹਾ ਇੰਟਰਸਟ ਬਣਿਆ।
ਸੋ ਜੱਜਮੈਂਟ ਕਹਿੰਦੇ ਵੀ ਫਸਟ ਦੱਸੋ।
ਬਾਈ ਵੇਰਕਾ ਪਿੰਡ ਤੋਂ ਹੈ ਜੀ। ਵੇਰਕਾ ਪਿੰਡ ਆ ਬਾਈ, ਕਿਹੜੇ ਸੀ ਬੰਦੀ ਮੱਝ ਨੂੰ ਕੀ ਨਾ ਦੂਜਾ ਬੋਲੋ।
ਸੋ ਥਰਡ ਪੋਜੀਸ਼ਨ ਹੈ।
ਦੂਜਾ ਨੰਬਰ ਬੋਲੋ। ਬਾਈ ਰਵਿੰਦਰ ਸਿੰਘ ਪਿੰਡ ਵੇਰਕਾ, ਤੇ ਇਹਨਾਂ ਦੇ ਘਰ ਦਾ ਮੁੰਡਾ, ਉਹਦੀ ਬਾਈ ਦੀ ਤੀਜੇ ਨੰਬਰ ਤੇ ਆਈ ਹੈ। ਅੱਗੇ ਕਰੋ ਜੀ। ਲਓ ਜੀ, ਹੁਣ ਤੁਸੀਂ ਦੂਜੇ ਤੋਂ ਪਹਿਲੇ ਆਈ ਹੈ ਬੱਚੋ। ਹੁਣ ਪਹਿਲਾ ਨੰਬਰ, ਟੋਕਨ ਨੰਬਰ,
ਸੋ ਦੂਸਰੇ ਨੰਬਰ ਤੇ ਆ ਚੁੱਕੀ ਹੈ ਦੋਸਤੋ।
ਦੂਜਾ ਨੰਬਰ ਹੈਗਾ ਜੀ ਟੋਕਨ ਨੰਬਰ 218 ਤੇ ਪਹਿਲਾ ਨੰਬਰ ਟੋਕਨ ਨੰਬਰ 330, 330 ਵਾਲੀ ਪਹਿਲੇ ਨੰਬਰ ਤੇ ਆ।
ਸੋ ਦੂਸਰੇ ਨੰਬਰ ਤੇ ਆ ਚੁੱਕੀ ਹੈ ਦੋਸਤੋ, ਦੇਖ ਸਕਦੇ ਹੋ ਤੁਸੀਂ। ਸੋ 330 ਨੰਬਰ ਪਹਿਲੇ ਤੇ ਆ ਚੁੱਕੀ ਹੈ ਦੋਸਤੋ।
ਕੀ ਨਾਮ ਜੀ ਤੁਹਾਡਾ? ਪਿੰਡ ਪੱਤਾ, ਜ਼ਿਲ੍ਹਾ ਫਰੀਦਕੋਟ, ਪਰਮਿੰਦਰ ਸਿੰਘ ਦੀ ਮੱਝ ਟੋਕਨ ਨੰਬਰ 330 ਪਹਿਲੇ ਨੰਬਰ ਤੇ ਆਈ ਹੈ,
ਸੋ ਨਵੀਂ ਜੀ ਉਮਰ ਦੇ ਮੁੰਡੇ ਜੋ dairyfarming ਦੇ ਵਿੱਚ ਆਏ ਨੇ ਦੋਸਤੋ, ਕਿਤੇ ਨਾ ਕਿਤੇ ਦੂਸਰੇ ਨੰਬਰ ਤੇ ਮੱਲਾਂ ਮਾਰ ਲਈਆਂ ਨੇ ਉਹਨਾਂ।
ਭਾਈ ਰਾਜਵੀਰ ਲਾਡੀ ਆਈ ਆ, ਰਾਤ ਜਿਹੜੀ ਕੱਟੀ ਮਿਲਕ ਬਿਊਟੀ ਦੇ ਵਿੱਚ ਪਹਿਲੇ ਨੰਬਰ ਤੇ ਆਈ ਆ, ਜ਼ਿਲ੍ਹਾ ਫਰੀਦਕੋਟ, ਪਿੰਡ ਪੱਤਾ।
ਸੋ ਪਹਿਲੇ ਨੰਬਰ ਦੀ ਮੱਝ ਤੁਹਾਡੇ ਸਾਹਮਣੇ ਆ ਦੋਸਤੋ। ਇਕੱਠ ਨੂੰ ਦੇਖ ਕੇ ਜਾਨਵਰ ਥੋੜਾ ਜਿਹਾ ਡਰਦਾ ਹੋਇਆ।
ਇਹ ਥੋੜਾ ਜ਼ਿਲ੍ਹਾ ਅੰਮ੍ਰਿਤਸਰ ਦੀ ਦੂਜੇ ਨੰਬਰ ਤੇ, ਤੀਜੇ ਨੰਬਰ ਤੇ ਫੇਰ ਆ ਗਈ ਜੀ। ਜ਼ਿਲ੍ਹਾ ਅੰਮ੍ਰਿਤਸਰ ਸ਼ਾਹਪੁਰ ਖੁਰਦ ਪਿੰਡ, ਜ਼ਿਲ੍ਹਾ ਅੰਮ੍ਰਿਤਸਰ ਭਾਈ ਹਰਜੋਤ ਸਿੰਘ ਦੀ ਮੱਝ ਤੀਜੇ ਨੰਬਰ ਤੇ ਆਈ ਆ।
ਸੋ ਪਹਿਲੇ ਨੰਬਰ ਦੀ ਮੱਝ ਇਕੱਠ ਨੂੰ ਦੇਖ ਕੇ ਥੋੜਾ ਜਿਹਾ ਡਰ ਗਈ ਦੋਸਤੋ।
ਆ ਦੂਜਾ ਨੰਬਰ ਦੱਸੋ ਡਾਕਟਰ ਸਾਹਿਬ, ਗੱਲ ਦੇ ਦਿਓ।
ਸੋ ਡਾਕਟਰ ਸਾਹਿਬ ਤੋਂ ਪੁੱਛਦੇ ਹਾਂ।
ਹਾਂਜੀ।
ਲਓ ਜੀ, ਇਸ ਬਾਈ ਨੂੰ ਬਹੁਤ ਬਹੁਤ ਵਧਾਈਆਂ। ਇਹਦੀ ਮੱਝ ਆ ਜਿਹੜੀ ਇਹ ਸੈਕੰਡ ਪ੍ਰਾਈਜ਼ ਹਾਸਲ ਕੀਤਾ ਇਹਨੇ, ਤਾਂ ਬਹੁਤ ਸੋਹਣੀ ਮੱਝ ਆ।
ਸੋ ਦੂਸਰੇ ਸਥਾਨ ਤੇ ਪਹੁੰਚੀ ਹੈ niliravi ਦੀ ਮਿਲਕਿੰਗ ਅਤੇ ਬਿਊਟੀ ਦੇ ਵਿੱਚ ਦੋਸਤੋ।
ਤੇ ਬਾਕੀ ਇਹਦੇ ਕਿੱਥੋਂ ਆਈ ਮੱਝ?
ਹਾਂਜੀ ਡਾਕਟਰ ਸਾਹਿਬ, ਹੋ ਗਈ।
ਗੁਰਲਾਲ ਹੋਣਾ ਦੀ ਮੱਝ ਆ ਜੀ,
ਗੁਰਲਾਲ
ਇਹਨਾਂ ਨੂੰ ਖਰੀਦਿਆ, ਇਹਨਾਂ ਨੇ ਲੈਤੀ ਹੈ ਜੀ।
ਉਹਨਾਂ ਤੋਂ ਖਰੀਦੀ ਮੱਝ ਦੋਸਤੋ।
ਬਰੀਡ ਦੇ ਵਿੱਚ ਇਹਦਾ ਦੂਜਾ ਨੰਬਰ ਆ। ਜੱਜ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਬਹੁਤ ਵਧੀਆ ਜੱਜਿੰਗ ਕੀਤੀ ਆ।
ਸੋ ਦੂਸਰੇ ਨੰਬਰ ਤੇ ਆਈ, ਤੁਹਾਨੂੰ ਦਿਖਾ ਦਿੰਦੇ ਹਾਂ ਦੋਸਤੋ।
ਕਿਸੇ ਵੀ ਫੈਸਲੇ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕਿੰਤੂ ਪਰੰਤੂ ਨਹੀਂ ਹੋਇਆ ਕਿ ਜੱਜਿੰਗ ਗਲਤ ਆ ਗਈ। ਇੱਕ ਹੁਣ ਮੈਂ ਹੋਰ ਮੱਝ ਦੀ ਗੱਲ ਕਰਨੀ ਚਾਹੁੰਦਾ, ਜਿਹੜੀ ਬਾਈ ਮੁਦੱਸਰ ਦੀ ਮੱਝ ਹੈ, ਬਹੁਤ ਵਧੀਆ niliravi ਦੀ ਮੱਝ ਆ। ਉਹਦਾ ਤੀਜੇ ਨੰਬਰ ਤੇ ਰਹਿਣਾ, ਜਿੱਥੇ ਤੱਕ ਮੇਰੀ ਸੋਚ ਆ ਕਾਰਨ ਉਹਦੀ ਥੋੜੀ ਜਿਹੀ ਪੂਛ ਕੱਟੀ ਹੋਈ ਆ, ਉਹਦੇ ਕਰਕੇ ਨੰਬਰ ਉਹਦੇ ਕੱਟੇ ਆ, ਨਹੀਂ ਮੱਝ ਟੌਪ ਬਰੀਡ ਆ niliravi ਦੇ ਵਿੱਚ। ਤੇ ਫਸਟ ਵਾਲੀ ਮੱਝ ਦਾ ਕੋਈ ਮੁਕਾਬਲਾ ਨਹੀਂ, ਜਿਹੜੀ ਫਸਟ ਆਈ ਆ ਉਹ ਵੱਖਰੀ ਤਰ੍ਹਾਂ ਦੀ ਇੱਕ ਆ। ਹਰ ਇੱਕ ਚ ਜਿਹੜਾ ਰਿੰਗ ਦਾ ਫੈਸਲਾ ਹੁੰਦਾ ਉਹ ਉਸ ਟਾਈਮ ਦੀ ਰਿੰਗ ਦੇ ਵਿੱਚ ਪਰਫਾਰਮੈਂਸ ਹੁੰਦੀ ਹੈ ਕਿ ਮੱਝ ਕੀ ਦਿਖਾਉਂਦੀ।
ਇੱਕ ਮਿੰਟ, ਇੱਕ ਮਿੰਟ।
ਜਦੋਂ ਆਪਾਂ ਕਿਸੇ ਦੂਜੇ ਰਿੰਗ 'ਚ ਜਾਂਦੇ ਆ ਉਦੋਂ ਜ਼ਿਆਦਾ ਵਧੀਆ ਨਹੀਂ ਹੁੰਦੇ, ਕਈ ਵਾਰ ਅੱਗੇ ਪਿੱਛੇ ਰਹਿ ਜਾਂਦੇ ਆ। ਜਿਹੜੀ ਇਸ ਝੋਟੀ ਨੂੰ ਮੈਂ ਪਹਿਲਾਂ ਦੇਖ ਲਿਆ ਸੀ ਜਿਹਨੇ ਪਹਿਲੇ ਨੰਬਰ ਤੇ ਲਈ ਕਿਉਂਕਿ ਇਹਦੀ ਚੋਟੀ ਜਿਹੜੀ ਆ ਬਿਲਕੁਲ ਉਹ ਸਿੱਧੀਆਂ ਨੇ, ਅੱਖਾਂ ਜਿਹੜੀਆਂ ਗੋਲ ਨੇ, ਆਲੇ ਦੁਆਲੇ ਸਾਰੇ ਚਿੱਟੀਆਂ ਨੇ ਤੇ ਵਿਚਾਲੇ ਇੱਕ ਧਾਰੀ ਆ।
ਸੋ ਸਰਕਾਰੀ ਬੁੱਲ ਨਾਗ ਦੀ ਝੋਟੀ ਹੈ ਦੋਸਤੋ, ਦੇਖ ਸਕਦੇ ਹੋ ਤੁਸੀਂ ਜੋ ਪਹਿਲੇ ਨੰਬਰ ਤੇ ਆਈ ਆ ਧਨੌਲਾ ਮੰਡੀ ਚੋਂ।
ਅੱਖਾਂ ਕੱਟ ਆ, ਉਹ ਬਿਲਕੁਲ ਸਿੱਧਾ ਕੱਟ ਆ, ਜਿਹਦੇ ਵਿੱਚ ਐਸ ਵਕਤ ਤੇ ਤਾਰੇ ਜਿਹੇ ਬਣ ਜਾਂਦੇ ਆ, ਉਹਦੇ ਵਿੱਚ ਕਿਤੇ ਨਾ ਕਿਤੇ ਬਰੀਡ ਦੀ ਕ੍ਰੋਸਿੰਗ ਹੁੰਦੀ ਆ। ਤਾਂ ਇਸ ਕਰਕੇ ਜਦੋਂ ਵੀ ਤੁਸੀਂ ਪਸ਼ੂ ਪਾਲਣਾ ਗਾ ਤਾਂ ਇਸ ਤਰ੍ਹਾਂ ਦੀ ਮੱਝ ਤੇ ਧਿਆਨ ਦੇਣਾ ਗਾ ਵੀ ਉਹਦੇ ਵਿੱਚ ਖੂਬੀਆਂ ਕੀ ਸੀ ਤੇ ਅਸੀਂ ਬਰੀਡ ਕੀ ਰੱਖੀਏ। ਠੀਕ ਹੈ ਨਾ ਡਾਕਟਰ ਸਾਹਿਬ?
ਸੋ ਡਾਕਟਰ ਸਾਹਿਬ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ ਹੁਣ।
ਇੱਕ ਗੱਲ ਨਾ ਸਾਰਿਆਂ ਨੂੰ ਕਹਿਣਾ ਹੈ, ਤੁਹਾਡਾ ਜਾਨਵਰ
ਭਾਈ ਆਪਾਂ ਨਾ ਬਣਾ ਲਓ, ਖਾਲੀ ਤੇ ਨਾ ਬਣਾ ਲਓ।
ਤੁਹਾਡਾ ਜਾਨਵਰ ਭਾਵੇਂ 22 ਕਿਲੋ ਦੁੱਧ ਦਿੰਦਾ ਹੈ, ਲੇਕਿਨ ਹਵਾਨੇ ਦੇ 40 ਤੋਂ 50 ਨੰਬਰ ਹੁੰਦੇ ਆ। ਜਿਹੜੇ ਜਾਨਵਰ ਕਈ 20-20 ਕਿਲੋ ਦੁੱਧ ਦੇਣ ਵਾਲੇ, ਉਹਨਾਂ ਦਾ ਇੱਕ ਕੁਆਟਰ ਮਗਰਲਾ ਛੋਟਾ ਹੈ। ਉਹ ਸਿਰਫ ਇਹ ਹੀ ਆ, ਜੇ ਪੇਂਡੂ ਬੁੱਲਾਂ ਤੋਂ ਜਿਨ੍ਹਾਂ ਦੇ ਪਤਾਲੂ ਵਿੰਗੇ ਉਹਨਾਂ ਤੋਂ ਕਰਵਾ ਲੈਂਦੇ ਆ। ਦੁੱਧ ਭਾਵੇਂ ਬਰਾਬਰ ਹੀ ਆ, ਲੇਕਿਨ ਜਿਹਦਾ ਕੁਆਟਰ ਘੱਟ ਹੈ ਉਹਦੇ ਨੰਬਰ ਕੱਟੇ ਜਾਣਗੇ। ਪਿਛਲਾ ਹਵਾਨੇ ਦਾ ਕੁਆਟਰ ਬਰਾਬਰ ਵੇਖ ਕੇ ਦੋਵੇਂ ਥਣ ਲੈ ਕੇ ਆਓ।
ਸੋ ਬਹੁਤ ਸੋਹਣੀ ਗੱਲ ਕਹੀ ਆ ਡਾਕਟਰ ਸਾਹਿਬ।
ਮੈਂ ਭਾਵੇਂ ਤੁਹਾਡੀ 23 ਕਿਲੋ ਦੁੱਧ ਦਿੰਦੀ ਆ, ਜਿਹਦਾ ਕੁਆਟਰ ਘੱਟ ਉਹਦਾ ਨੰਬਰ ਬਿਲਕੁਲ ਨਹੀਂ ਲੱਗੂਗਾ। ਕੁਆਟਰ ਦੇ ਨੰਬਰ 40 ਤੋਂ 50 ਤਾਈਂ ਹੁੰਦੇ ਆ। ਇਸ ਵਾਸਤੇ ਤੋਰਨ ਤੋਂ ਪਹਿਲਾਂ ਆਪਦੇ ਘਰੋਂ ਲਿਆਉਣ ਤੋਂ ਵੇਖ ਵੀ ਹਵਾਨਾ ਬੈਲੈਂਸਡ ਹੈ ਕਿ ਨਹੀਂ, ਪ੍ਰੋਪਰ ਹਵਾਨਾ ਚਾਹੀਦਾ ਹੈ। ਫਿਰ ਅਗਲੇ ਪਿਛਲੇ ਥਣਾਂ ਦਾ ਇੱਕੋ ਜਿਹਾ ਚਾਹੀਦਾ ਫਰਕ, ਧਰਤੀ ਵੱਲ ਨੂੰ ਥੱਲੇ ਸਿੱਧੇ ਪਰਪੈਂਡੀਕੂਲਰ ਚਾਹੀਦੇ ਆ, ਧਰਤੀ ਵੱਲ ਨੂੰ ਸਿੱਧੇ, ਜਿਵੇਂ ਬਾਂਸ ਕੱਢਿਆ ਹੁੰਦਾ ਹੈ, ਅੱਗੇ ਪਿੱਛੇ ਨਾ ਹੋਣ। ਅਗਲੇ ਥਣ ਕਈ ਵਾਰੀ ਪਿੱਛੇ ਨੂੰ ਮੁੜ ਜਾਂਦੇ, ਉਹਦੇ ਨੰਬਰ ਕੱਟੇ ਜਾਂਦੇ ਆ। ਇੱਕ ਜਿਹਨੇ ਪ੍ਰੈਜ਼ੈਂਟ ਕਰਨਾ ਜਾਨਵਰ, ਉਹ ਡੰਡਾ ਲੈ ਕੇ ਬਿਲਕੁਲ ਨਾਲ ਨਹੀਂ ਆਉਣਾ, ਨਹੀਂ ਅਸੀਂ ਉਹਦੇ ਨੰਬਰ ਕੱਟ ਦਿਆਂਗੇ, ਉਹਨੂੰ ਬਾਹਰ ਕੱਢ ਦਿਆਂਗੇ।
ਸੋ ਗਰਾਊਂਡ ਦੇ ਵਿੱਚ ਕੀ ਕੀ ਸਾਵਧਾਨੀਆਂ ਨੇ ਉਹ ਜ਼ਰੂਰ ਦੋਸਤੋ ਨੋਟ ਕਰ ਲਿਓ।
ਇਹ ਹਵਾਨੇ ਦਾ ਧਿਆਨ ਖਾਸ ਕਰਕੇ ਮੇਰੇ ਵੀਰ ਸਾਰੇ ਰੱਖਣ।
ਠੀਕ ਹੈ ਜੀ, ਡਾਕਟਰ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਆਪਣੇ ਸਮੇਂ ਚੋਂ ਸਾਡੇ ਫਾਰਮਰਾਂ ਨੂੰ ਅਨਮੋਲ ਜਾਣਕਾਰੀ ਦਿੱਤੀ ਆ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ। ਸੋ ਦੋਸਤੋ, ਤੀਸਰੇ ਨੰਬਰ ਤੇ ਜੋ ਮੱਝ ਆਈ ਆ, ਗੱਲਬਾਤ ਕਰਾਉਣੇ ਆ ਵੀਰਾਂ ਨਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਵੇਰਕਾ ਪਿੰਡ ਵੀਰ, ਜ਼ਿਲ੍ਹਾ ਅੰਮ੍ਰਿਤਸਰ।
ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਵੀਰ ਜੀ, ਤੀਜੇ ਨੰਬਰ ਤੇ ਆਈ ਹੈ ਤੁਹਾਡੀ ਮੱਝ।
ਤੁਹਾਨੂੰ ਬਹੁਤ।
ਸੋ ਕਿਹੜੇ ਬੁੱਲ ਦੀ ਹੈ ਇਹ ਜੀ?
ਦੁੱਧ ਵੀਰ ਘਰ ਦਾ ਹੀ, ਆਪਣੇ ਘਰ ਦੇ ਰਵੇ ਚੋਂ ਮੱਝ।
ਠੀਕ ਹੈ ਜੀ। ਕੀ ਨਾਮ ਆ ਉਹਦਾ ਬੁੱਲ ਦਾ ਵੈਸੇ?
ਨਹੀਂ, ਇਸ ਤਰ੍ਹਾਂ ਹੀ ਨਾਰਮਲ ਹੀ ਆ ਵੀ ਨਾਮ ਨੂੰ ਨਹੀਂ ਕੋਈ ਰੱਖਿਆ।
ਅੱਛਾ ਜੀ, ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਚਲੋ, ਕਿੰਨੇ ਉਹ ਤੇ ਉਮਰ ਤੇ ਹੈ ਇਹ ਜੀ?
ਇਹ ਚੌਥੇ ਸੂਏ ਸੂਈ ਜੀ।
ਠੀਕ ਹੈ ਜੀ।
ਹਾਂਜੀ।
ਸੋ ਕਿਤੇ ਨਾ ਕਿਤੇ ਨੰਬਰ ਦਾ ਪੂੰਛ ਦਾ ਕੱਟ ਗਿਆ ਲੱਗਦਾ।
ਹਾਂਜੀ, ਪੂਛ ਦੇ ਨੰਬਰ ਕੱਟੇ ਗਏ, ਮੱਝ ਦੇ ਥੋੜੇ ਪੂਛ ਟੁੱਟੀ ਸੀ।
ਚਲੋ ਕੋਈ ਗੱਲ ਨਹੀਂ ਵੀਰ ਜੀ, ਵੈਸੇ ਬਹੁਤ ਬਹੁਤ ਮੁਬਾਰਕਾਂ, ਪਸ਼ੂ ਬਹੁਤ ਸੋਹਣਾ ਤੁਹਾਡਾ।
ਨੰਬਰ ਉਹਦਾ ਵੀਰ ਪਹਿਲਾ ਬਣਦਾ ਸੀ ਮਹੀਂ ਦਾ।
ਹਾਂਜੀ, ਠੀਕ ਹੈ ਜੀ,
ਉਹਦਾ ਪਹਿਲਾ ਨੰਬਰ ਹੀ ਪੂਛ ਟੁੱਟੀ ਕਰਕੇ ਫਿਰ।
ਹਾਂਜੀ, ਅਜੇ ਵੀ ਚਲੋ ਪੂਛ ਤੇ ਤੁਹਾਨੂੰ ਪਤਾ ਜਾਨਵਰ ਦੀ ਨਾਰਮਲੀ ਟੁੱਟ ਜਾਂਦੀ ਆ, ਉਹਦਾ ਹੋਰ ਮਹੀਂ ਨੂੰ ਕੋਈ ਪ੍ਰੋਬਲਮ ਨਹੀਂ ਆ।
ਠੀਕ ਹੈ ਜੀ। ਚਲੋ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਹੁਣ ਵੀ ਉਹਦਾ ਪਹਿਲਾ ਨੰਬਰ ਬਣਦਾ ਮਹੀਂ ਦਾ।
ਸੋ ਮਿਲਕਿੰਗ ਦੇ ਵਿੱਚ ਕਿੰਨੇ ਦੁੱਧ ਤੱਕ ਕੱਢ ਰਹੀ ਹੈ ਇਹ?
ਦੁੱਧ ਤੇ ਵੀਰ ਕਮੇਟੀ ਨੇ ਕੀਤਾ ਸਾਡੇ ਨਾਲ ਧੱਕਾ।
ਦੋ ਦੰਦ
ਠੀਕ ਹੈ ਜੀ,
niliravi ਚ ਡਾਕਟਰ ਜਸਵੰਤ ਨੇ ਪਹਿਲੀ ਮੱਝ ਇੱਕੋ ਕੱਢੀ ਇਹਨੂੰ ਚਵਾਈ ਚ।
ਠੀਕ ਹੈ ਜੀ,
ਇਹਨਾਂ ਨੇ ਬਾਕੀ ਮੱਝਾਂ ਜਿੰਨੀਆਂ ਸੀ ਅੰਦਰ ਸਾਰੀਆਂ ਕਹੀਆਂ ਵੀ ਗ੍ਰੇਡਡ ਆ ਤੇ ਕੱਲੀ ਮੱਝ ਨੀਲੀ ਚ ਚਵਾਈ ਜਾਊਗੀ, ਕੱਲੀ ਨੂੰ
ਉਹ ਲਾਈਵ ਸਾਡੇ ਕੋਲ ਪਿਆ ਜੇ, ਜਿਹੜੇ ਲਾਈਵ ਤੇ
ਠੀਕ ਹੈ ਜੀ,
ਟਰੈਕਟਰ ਨਾਲ ਦਿੱਤਾ ਜਾਊਗਾ।
ਇਹਨਾਂ ਕਿਹਾ ਸੀ ਨਾ, ਉਹ ਲਾਈਵ ਸਾਡੇ ਕੋਲ ਹੈਗਾ ਜੇ।
ਜਿਹੜੇ ਲਾਈਵ 'ਚ ਇਹਨਾਂ ਨੇ ਕਿਹਾ ਵਾ, ਲਾਈਵ ਇਹਨਾਂ ਨੇ ਡਿਲੀਟ ਕਰਤਾ ਵਾ ਡਾਕਟਰ ਇਹਨੇ ਡਾਕਟਰ ਗੋਪੀ ਵਨ ਵਾਲੇ ਨੇ
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ
ਟਰੈਕਟਰ ਐ ਮਹੀਂ ਦਾ ਬਣਦਾ ਉਹਦਾ।
ਡਾਕਟਰ ਇਹਦਾ।
ਜੀ,
ਹਾਂ,
ਇਹਨਾਂ ਨੇ ਮੁੜ ਕੇ ਆਂਦੇ ਵੀ ਗ੍ਰੇਡਰ ਨਾਲ ਚਵਾਓ। ਅਸੀਂ ਖਾਲੀ ਜ਼ਰੂਰ ਕਰਾਈ ਆ ਵੀ ਮੱਝ ਥੱਲੇ ਇਹ ਨਾ ਕਹਿਣ ਵੀ ਦੁੱਧ ਨਹੀਂ ਹੈਗਾ।
ਠੀਕ ਹੈ ਜੀ, ਠੀਕ ਹੈ ਜੀ,
ਸਵੇਰੇ ਇਹਨਾਂ ਨੇ 6:50 ਤੇ ਖਾਲੀ ਕੀਤੀ ਆ, 11 ਕਿਲੋ ਤੋਂ 100 ਗ੍ਰਾਮ ਦੁੱਧ ਘੱਟ ਦਿੱਤਾ।
ਠੀਕ ਹੈ ਜੀ,
ਮਈਆਂ ਕਿਹੜੀਆਂ ਇਹਦੇ ਚਲ ਗਈਆਂ ਵਾ ਚਵਾਈ ਵਾਲੀਆਂ ਇੱਥੇ,
ਰਾਤ ਨੂੰ ਦੁੱਧ ਸਾਡੀ ਰਹਿ ਗਈ 9 ਕਿਲੋ 100 ਗ੍ਰਾਮ, 106 ਗ੍ਰਾਮ ਦੁੱਧ।
ਠੀਕ ਹੈ ਜੀ, ਠੀਕ ਹੈ ਜੀ,
ਬਾਅਦ ਚੋਂ ਅਸੀਂ ਮਹੀਂ ਪੱਕੀ ਚਵਾਈ ਨਹੀਂ ਕਰਾਈ, ਅਸੀਂ ਗ੍ਰੇਡਰ ਵਾਲੀ ਮਹੀਂ ਨਹੀਂ ਚਵਾਉਂਦੇ।
ਠੀਕ ਹੈ ਜੀ, ਠੀਕ ਹੈ ਜੀ,
ਉਹ ਸਾਰੇ ਅੰਦਰ ਹੀ ਵੱਜੀਆਂ ਮਈਆਂ, ਛਾੜੇ 'ਚ ਵੱਜੀਆਂ ਵਾ, ਇੱਥੇ ਬਾਹਰ ਲੈ ਆਉਣਾ
ਇਹ ਕਮੇਟੀ ਸਰਾਸਰੀ ਧੱਕਾ ਕਰਨ ਡਈ ਆ। ਸ਼ੈੱਡ 'ਚ ਮੱਝਾਂ ਵੱਜੀਆਂ
ਹਾਂਜੀ, ਠੀਕ,
ਆ, ਸਾਰਾ ਪਤਾ ਲੱਗ ਜਾਊਗਾ ਵੀ ਕਿਹੜੀ ਮਹੀਂ, ਜਿਹੜੀ ਮਹੀਂ ਪਹਿਲੇ ਨੰਬਰ ਤੇ ਆਈ ਆ ਉਹਦੇ ਗਿੱਟਿਆਂ ਤੱਕ ਤੇ ਚਟਾ ਗਿਆ ਥੱਲੇ, ਉਹਨੂੰ ਪਹਿਲੇ
ਹਾਂਜੀ,
ਕਾਲੀ ਕੀ ਭਾਜੀ ਮੱਝ
ਵਾਲੀ ਨੂੰ ਵੀ ਬੰਨ ਲੈਣਾ ਤੇ ਇਹਨੂੰ ਵੀ ਬੰਨ ਲੈਣਾ ਤੇ ਪਤਾ ਲੱਗ ਜਾਊਗਾ ਕਿਹੜੀ ਮਹੀਂ ਦੀ ਕਰਤੂਤ ਅਸਲ 'ਚ ਜ਼ਿਆਦਾ ਹੈ।
ਠੀਕ ਹੈ ਜੀ। ਸੋ ਕਿਤੇ ਨਾ ਕਿਤੇ ਨਾਰਾਜ਼ਗੀ ਸਾਹਮਣੇ ਆ ਰਹੀ ਹੈ
ਇੱਥੇ niliravi ਦੀ ਪਿਓਰ ਮੱਝ,
ਆ ਵੀ ਤੇ ਧੱਕਾ ਆਇਆ, ਹੁਣ ਵੀ ਧੱਕਾ
ਕਿਸਾਨਾਂ ਦੇ।
ਜਿੰਨੀਆਂ ਮੱਝਾਂ ਮੱਝ ਦੀਆਂ ਆਉਂਦੀਆਂ ਰਹੀਆਂ ਪਿਓਰ ਮੱਝਾਂ, ਹਰ ਸਾਲ ਧੱਕਾ ਹੁੰਦਾ ਰਿਹਾ।
ਆਇਆ, ਹੁਣ ਵੀ ਮਹੀਂ ਸਾਡੀ ਪਹਿਲੇ ਨੰਬਰ ਤੇ ਆਉਂਦੀ।
ਠੀਕ ਹੈ ਜੀ,
ਪਿਛਲੇ ਸਾਲ ਵੀ ਅਸੀਂ ਮੱਝਾਂ ਕੱਢ ਕੇ ਖੜੀਆਂ, ਐਰਕੀ ਵੀ ਮੱਝ ਉਤਰਾ
ਠੀਕ ਹੈ ਜੀ,
ਬਾਈ
ਚਵਾਉਣ ਤੋਂ ਬਿਨਾਂ ਕੱਢ ਕੇ ਖੜ ਡਏ ਆ।
ਠੀਕ ਹੈ ਜੀ।
ਛੇਤੀ ਲੈ ਕੇ ਰਿੰਗ ਦੇ ਵਿੱਚ ਛੇਤੀ ਪਹੁੰਚੋ।
ਹਰ ਸਾਲ ਧੱਕਾ ਹੁੰਦਾ ਵਾ, ਹਰ ਸਾਲ ਕਮੇਟੀ ਗਲਤ ਫੈਸਲੇ ਲੈਣ ਡਈ ਆ।
ਸੋ ਦੇਖ ਸਕਦੇ ਹੋ ਦੋਸਤੋ।
ਕਿਹੜਾ ਪਿੰਡ ਸੀ?
ਵੇਰਕਾ
ਅੰਮ੍ਰਿਤਸਰੋਂ ਵੇਰਕਾ।
ਤੋਂ ਬਾਅਦ ਚਾਰ ਦੰਦ, ਛੇ, ਦੋ ਦੰਦ niliravi ਵੱਡੇ ਰਿੰਗ ਦੇ ਵਿੱਚ ਛੇਤੀ ਲੈ ਕੇ।
ਦੱਸ ਦੇ।